ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਮੇਰੇ ਨਾਲ ਮੌਜੂਦ ਨੇ। Canada ਵੱਡੀ ਗਿਣਤੀ ਵਿਦਿਆਰਥੀ visa ਵਿਦਿਆਰਥੀ visitor ਵੀਜ਼ੇ ਤੇ ਗਏ, ਵਿਦਿਆਰਥੀਆਂ ਦੇ ਪੇਰੈਂਟਸ ਵੀ ਗਏ, ਪਰ ਹੁਣ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ Canada ਤੋਂ visitor visa ਬਹੁਤ ਤੇਜ਼ੀ ਦੇ ਨਾਲ ਨਹੀਂ ਆ ਰਹੇ, ਕਾਫੀ ਫਾਈਲਾਂ ਪੈਂਡਿੰਗ ਨੇ। visitor visa ਤੇ ਇਹ ਸਥਿਤੀ ਕਿਉਂ ਬਣ ਰਹੀ ਹੈ, ਇਹ ਤੀਰਥ ਜੀ ਤੋਂ ਸਮਝਦੇ ਹਾਂ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, tourist visa ਤਾਂ Canada ਦਾ ਕਹਿੰਦੇ ਬੜੀ ਧੜਾ ਧੜ ਤੇਜ਼ੀ ਨਾਲ ਲੱਗ ਰਿਹਾ ਸੀ, ਇਹ ਚੱਕਰ ਕੀ ਹੈ ਕਹਿੰਦੇ ਕਿ ਅੱਜ ਕੱਲ ਰਿਜ਼ਲਟ ਨਹੀਂ ਆ ਰਹੇ ਇਹਦੇ ਵੀ?
ਸਰ ਸਹੀ ਗੱਲ ਆ ਸਰ, ਆ ਜਿਹੜੀ ਇਸ ਵੇਲੇ ਜ਼ਿਆਦਾ ਜਿਹੜਾ ਨੈਗੇਟਿਵਿਟੀ ਦਾ ਦੌਰ ਚੱਲਿਆ ਨਾ, ਇਹਦੇ ਪਿੱਛੇ ਕਿਤੇ ਨਾ ਕਿਤੇ visitor ਵੀਜ਼ੇ ਦਾ ਬਹੁਤ ਵੱਡੇ ਲੈਵਲ ਤੇ ਪੋਜ਼ਿਟਿਵ ਆਉਣ ਦਾ ਜਿਹੜਾ ਕੀ ਆ trend ਹੈਗਾ, ਉਹ ਵੀ ਕਾਰਨ ਹੈ ਜਿਹੜਾ ਹੈਗਾ। ਕਹਿੰਦੇ ਨਾ ਜਿਹੜੀ ਚੀਜ਼ ਸਮ ਟਾਈਮ ਆਸਾਨੀ ਨਾਲ ਮਿਲ ਜੇ, ਚਲੋ ਚਾਹੇ ਲੋਕਾਂ ਨੂੰ ਮਿਲੀ ਹੋਵੇ ਨਹੀਂ ਮਿਲੀ ਹੋਵੇ, ਉਹਨਾਂ ਨੇ ਰੀਚਾਂ ਦੇ ਨਾਂ ਤੇ ਸ਼ਾਇਦ ਲੱਖਾਂ ਰੁਪਏ ਆਪਣਾ, ਮੈਂ ਤਾਂ ਕਹੂੰਗਾ ਨਜਾਇਜ਼ ਦਿੱਤਾ ਹੋਊਗਾ। visa ਅੰਬੈਸੀ ਨੇ ਵੰਡਿਆ। ਮੈਂ ਦੁਬਾਰਾ ਕਹਿੰਦਾ, ਪੁਰਾਣੀਆਂ ਗੱਲਾਂ ਹੋ ਗਈਆਂ, visa ਕਦੇ ਵੀ ਕਿਸੇ ਏਜੰਟ ਦੇ ਹੱਥ ਜਾਂ ਏਜੰਟ ਦੀ ਜੇਬ 'ਚ ਨਹੀਂ ਹੁੰਦੀ। visa ਤੁਹਾਡੀ ਪ੍ਰੋਫਾਈਲ ਨਹੀਂ ਹੋਣਾ। ਸਾਡਾ ਕੰਮ ਹੈਗਾ ਐਜ਼ ਏਜੰਟ ਮੈਂ ਗੱਲ ਕਰਾਂ, ਤੁਹਾਡੀ ਫਾਈਲ ਨੂੰ ਸਹੀ ਤਰੀਕੇ ਨਾਲ ਪ੍ਰੈਜ਼ੈਂਟ ਕਰਨਾ, ਹਰ ਚੀਜ਼ ਦਾ visa ਆਫੀਸਰ ਦਾ ਜਵਾਬ ਦੇਣਾ ਤਾਂ ਕਿ ਤੁਹਾਡੀ visa ਆਉਣ ਦੀਆਂ ਉਮੀਦਾਂ ਵੱਧ ਸਕਣ। ਸੋ visitor visa ਵਾਲੇ ਦੀ ਗੱਲ ਮੈਂ ਕਰੂੰਗਾ, ਜਿਹੜੇ ਇਸ ਵੇਲੇ ਨਾ ਢੇਰੀ ਜਿਹੀ ਢਾਹ ਕੇ ਬੈਠੇ ਹੋਏ ਆ ਜਾਂ ਜਿਨ੍ਹਾਂ ਨੂੰ ਲੱਗ ਰਿਹਾ ਕਿ ਬਸ ਹੁਣ ਉਹਨਾਂ ਵਾਰੀ ਨਾ ਜਿਹੜਾ ਮੇਲਾ ਮੁੱਕ ਗਿਆ, ਕਿਉਂਕਿ ਹੁਣ ਨਹੀਂ ਉਹਨਾਂ ਦਾ ਕੁਝ ਹੁੰਦਾ, ਕਿਉਂਕਿ ਉੱਪਰੋਂ ਐਲ ਐਮ I ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਕਿ ਕਨਵਰਟ ਨਹੀਂ ਹੋਣੀ, ਉਹ ਵੀ ਇੱਕ ਬੜੀ ਮਿਸਗਾਈਡੈਂਸ ਆ। ਸੋ ਉਹ ਚੀਜ਼ ਕਰਕੇ ਨਾ ਲੋਕ ਡਰ ਬੜਾ ਗਿਆ। ਪਰ ਇੱਕ ਚੀਜ਼ ਦੀ ਜਿਹੜੀ ਸੱਚਾਈ ਜ਼ਰੂਰ ਹੈ ਇਸ ਸਾਰੇ ਰੌਲੇ ਦੇ ਵਿੱਚ ਸਰ, ਤਿੰਨ ਤਿੰਨ ਮਹੀਨੇ ਲੱਗ ਰਹੇ ਆ visitor visa ਨੂੰ ਤੇ ਫਾਈਲਾਂ ਅੰਬੈਸੀ ਦੇ ਵਿੱਚ ਆ, ਪਤਾ ਨਹੀਂ ਸ਼ਾਇਦ ਇਹ ਤੋਂ ਜ਼ਿਆਦਾ ਵੀ ਲੱਗ ਜਾਣ। ਸੋ ਅੰਬੈਸੀ ਇੰਨਾ ਕੁ ਜ਼ਿਆਦਾ ਬਰੀਕੀ 'ਚ ਛਾਨਣਾ ਲਾ ਰਿਹਾ। ਸੋ ਅੱਜ ਇੱਕ ਡਰਾਉਣ ਵਾਲੀ ਗੱਲ ਨਹੀਂ, ਸੱਚਾਈ ਨਾਲ ਕਰਾਊਂਗਾ। ਇਨਕੁਆਰੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਫੰਡ ਫੰਡਸ ਲੱਗੇ ਸੀਗੇ ਨਾ ਖਾਤਿਆਂ ਦੇ ਵਿੱਚ, ਉਹਨਾਂ ਦੀਆਂ ਵੀ ਕਈ ਇਨਕੁਆਰੀਆਂ ਦੇਖਣ ਨੂੰ ਜਿਹੜੀ ਕਿ ਮਿਲ ਰਹੀਆਂ, ਉਹਨਾਂ ਦੀਆਂ ਆ ਰਹੀਆਂ ਕਿ ਅਸੀਂ ਤੁਹਾਡੇ ਫੰਡਸ ਫੰਡਸ ਜਿਹੜੇ ਕਿ ਵੈਰੀਫਾਈ ਕੀਤੇ ਆ, ਜੈਨੂਅਨ ਨਹੀਂ ਲੱਗੇ ਜਾਂ ਕੀਤਾ। ਇਨਕੁਆਰੀਆਂ ਵੀ ਉਹ ਵੀ ਆਉਣੀਆਂ ਸਟਾਰਟ ਹੋਈਆਂ। ਸੋ ਪ੍ਰੋਸੈਸਿੰਗ ਟਾਈਮ ਜਿਹੜਾ ਕਿ ਵਧਿਆ, ਕਿਉਂ ਵਧਿਆ ਸਭ ਨੂੰ ਪਤਾ। ਜਦੋਂ ਚੀਜ਼ ਸੌਖੀ ਮਿਲੀ ਨਾ ਸਾਡੇ, ਮੈਂ ਤਾਂ ਕਹੂੰਗਾ ਕਿ ਏਜੰਟਾਂ ਨੂੰ ਵੀ ਇੱਕ ਰਾਹ ਮਿਲ ਗਿਆ। ਮਤਲਬ ਕਿ ਮੈਂ ਆਪਣੇ ਆਪ ਕਾਫੀਆਂ ਨੇ ਜਿਹੜੀ ਹੈ ਕਿ ਚੀਜ਼ਾਂ ਕੀਤੀਆਂ। ਸੋ ਮੈਂ ਕਿਸੇ ਕਿਸੇ ਤੇ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਅਸੀਂ ਨਾ ਕਦੀ ਰੀਚ ਕਰਾਈ, ਨਾ ਕਦੀ ਇੰਨਾ ਲੱਖਾਂ ਰੁਪਇਆ ਕਦੀ ਲਿਆ, ਉਹ ਜੋ ਮੇਰੇ ਅਸੂਲਾਂ ਦੇ ਖਿਲਾਫ ਆ। ਸੋ ਇਹ ਚੀਜ਼ਾਂ ਨੇ ਸਭ ਨੂੰ ਜਿਹੜੇ ਸਾਨੂੰ ਜਾਣਦੇ ਪਤਾ ਵਾ। ਪਰ ਬਹੁਤ ਸਾਰੇ ਏਜੰਟਸ ਨੇ ਕੀ ਕੀਤਾ, ਆਪਣੇ ਲੋਕਾਂ ਨੂੰ ਕਹਿਣਾ ਸ਼ੁਰੂ ਕੀਤਾ ਏਅਰਪੋਰਟ ਤੇ ਜਾਓ, ਹੱਥ ਖੜ੍ਹੇ ਕਰ ਦਿਓ, ਅਸਾਈਲਮ ਮੈਨੂੰ ਮੇਰੀ ਕੰਟਰੀ ਖਤਰਾ। ਸਰ ਇੰਨੀ ਕੁ ਅਸਾਈਲਮ ਪੈ ਗਈ ਉੱਥੇ, ਅੱਜ ਤੱਕ ਦੇ ਹਿਸਟਰੀ 'ਚ ਨਹੀਂ ਪਈ, ਪੰਜ ਸੌ ਗੁਣਾ ਪਿਛਲੇ ਸਮੇਂ ਤੋਂ ਜਿਹੜੀ ਅਸਾਈਲਮ ਆ ਥੋੜ੍ਹੇ ਕੁ ਮਹੀਨਿਆਂ ਦੇ ਵਿੱਚ ਪਈ। ਉਹਦਾ ਇਹ ਨਤੀਜਾ ਵਾ ਕਿ ਜਿਹੜਾ ਇਹ ਹੁਣ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ। ਪਰ ਜਿਨ੍ਹਾਂ ਨੇ ਅਸਾਈਲਮ ਨਹੀਂ ਨਾ, ਅੱਜ ਤਾਂ ਲੱਗਦਾ ਹੋਣਾ ਵਧੀਆ ਨਜ਼ਾਰੇ, work ਪਰਮਿਟ ਵੀ ਪਰਮਿਸ਼ਨ ਵੀ ਮਿਲ ਰਹੀ, ਕੰਮ ਕਰ ਸਕਦੇ, ਪੈਸੇ ਬਣ ਰਹੇ ਆ। ਪਰ ਪਰ ਅੱਗਾ ਆਉਣ ਵਾਸਤੇ ਆਪਾਂ ਆਪਣੇ ਲਈ ਰਾਸਤੇ ਬੰਦ ਕਰਤੇ ਆ। ਸਾਨੂੰ ਹਿੰਦੁਸਤਾਨ ਵਿੱਚ ਆਉਣ ਨੂੰ ਹੁਣ ਡੌਂਕੀਆਂ ਲਾਉਣੀਆਂ ਪੈ ਜਾਣੀਆਂ, ਨੇਪਾਲ ਥਰੂ ਆਉਣਾ ਪੈਣਾ ਵਾ। ਸੋ ਬਚ ਲਓ ਜਿੰਨਾ ਬਚਿਆ ਜਾਂਦਾ। ਕਦੀ ਵੀ ਕਿਸੇ ਦੇ ਗੱਲ ਜਦੋਂ ਤੁਹਾਨੂੰ ਕੋਈ ਰਾਹ ਦਿਖਾਉਂਦਾ ਨਾ, ਸੋ ਇੱਕ ਵਾਰੀ ਦੇਖਿਆ ਕਰੋ ਕਿ ਇਹ ਰਾਹ ਕਿਤੇ ਅੱਗੇ ਜਾ ਕੇ ਬੰਦ ਤਾਂ ਨਹੀਂ ਹੁੰਦਾ, ਇਹ ਰਾਹ ਤੋਂ ਅੱਗੇ ਜਾ ਕੇ ਵਾਪਸੀ ਹੈਗੀ ਆ, ਯੂ ਟਰਨ ਵੱਜਦਾ ਵਾ। ਸੋ ਇਸ ਲਈ ਨਾ ਸਬਰ ਨਾਲ ਚਲੋ ਤਾਂ ਕਿ ਅੱਗਾ ਆਉਣ ਵਾਲਾ ਮੇਰਾ ਕੱਲ੍ਹ ਨਾ ਖਰਾਬ ਹੋਵੇ। ਤੇ ਬਾਕੀ visitor Visa ਦੇ ਮੈਂ trend ਦੀ ਵੀ ਜੇ ਗੱਲ ਕਰਨੀ ਕਰਾਂ ਤੇ ਉਮੀਦ ਤਾਂ ਮੈਂ ਤਾਂ ਆਬਵੀਅਸ ਆ ਪੋਜ਼ਿਟਿਵ ਹੀ ਕਰੂੰਗਾ, ਕਿਉਂਕਿ ਅਸੀਂ ਸਭ ਨੂੰ ਜਾਂ ਪਤਾ ਵਾ ਕਿ ਪਿਨੈਕਲ ਐਜੂਕੇਸ਼ਨ ਇੱਕ ਰੁਪਈਆ ਵੀ ਨਹੀਂ ਚਾਰਜ ਕਰਦੀ ਸੀ visitor Visa ਤੇ। ਕਹਿੰਦੇ visa ਲੱਗੇ ਯਾਰ, ਸਾਡੀ ਜਿਹੜੀ ਫੀਸ ਰੀਜ਼ਨੇਬਲ ਜਿਹੀ ਦੇ ਦੀਂ, ਟਿਕਟ ਨਾਲੋਂ ਘੱਟ ਜਿਹੜੇ ਖਰਚੇ ਦੇ ਵਿੱਚ ਜਿਹੜੀ ਸਾਡੇ ਕੋਲ ਬੰਦੇ ਜਾਂਦੇ, ਚਾਹੇ ਚਾਹੇ ਵੀਕ ਪ੍ਰੋਫਾਈਲ ਸੀ, ਵਟਐਵਰ, ਚਾਹੇ ਜਿੱਦਾਂ ਦੀ ਮਰਜ਼ੀ ਪ੍ਰੋਫਾਈਲ ਸੀ, ਚਾਹੇ ਯੰਗ ਬੱਚਾ ਸੀਗਾ। ਸੋ ਸਾਨੂੰ ਤਾਂ ਹੈਗਾ ਕਿ ਸਾਡੇ ਵੱਧ ਤੋਂ ਵੱਧ ਮੈਕਸਿਮਮ ਵੀਜ਼ਾਸ ਆਉਣ ਕਿ ਯੈਸ ਡੈਫੀਨੇਟਲੀ ਸਾਡੇ ਲਈ ਰੈਵਨਿਊ ਜਨਰੇਟ ਹੋਵੇ। ਪਰ ਜੋ ਇਸ ਵੇਲੇ ਪੰਜਾਬੀਆਂ ਨੇ ਸਾਡੇ ਪਹਿਲਿਆਂ ਨੇ ਐਗਜ਼ਾਮਪਲ ਸੈੱਟ ਕੀਤੀ ਆ, ਤੇ ਮੈਂ ਉਮੀਦ ਮਤਲਬ ਕਿ ਪੋਜ਼ਿਟਿਵ ਕਰ ਰਿਹਾ, ਬਟ ਜਿਹੜੀ ਇਹਦੀ ਗਰਾਊਂਡ ਰਿਐਲਿਟੀ ਖਾਸ ਤੌਰ ਤੇ ਹੋਟਲ ਬੁਕਿੰਗ ਤੇ ਕਹੂੰਗਾ ਕਿਤੇ ਰੀਜ਼ਨੇਬਲ ਆਉਂਦੀ ਸਾਨੂੰ ਸ਼ਾਇਦ ਘੱਟ ਦਿਸੇ। ਸੋ ਇਹ ਤਾਂ ਮੈਂ ਚੀਜ਼ ਕਹਿ ਰਿਹਾ, ਕਈ ਲੋਕਾਂ ਨੇ ਫੰਡਿੰਗ ਜਾਂ ਵਿਆਜੂ ਪੈਸੇ ਚੱਕ ਕੇ ਸ਼ੋਅ ਕਰਾਏ ਹੋਏ ਆ, ਤੇ ਉਹਨਾਂ ਨੂੰ ਇੱਕ ਮੇਰੀ ਇਸ ਵੇਲੇ ਇਸ ਵੀਡੀਓ 'ਚ ਮੈਂ ਕਹੂੰਗਾ ਤੁਸੀਂ ਆਪਣਾ ਰਿਸਕ ਫੈਕਟਰ ਆਪ ਦੇਖਣਾ। No one knows processing time ਕਿੰਨਾ ਕੁ ਹੋਰ ਵਧੇਗਾ ਆਉਣ ਵਾਲੇ ਟਾਈਮ 'ਚ। ਇਹ ਹੈਗੀ ਜਿਹੜੀ ਕਿ ਸੱਚਾਈ। ਬਾਕੀ ਹਾਂ, ਕਦੇ ਵੀ ਇਹ ਕਈ ਵਾਰੀ ਤਾਂ ਇਹ ਵੀ ਵੀਡੀਓ ਮੈਂ ਦੇਖੀ ਕਿ ਹੁਣ ਸਾਰਾ ਲੋਟ ਰਿਫਿਊਜ਼ ਹੋਊਗਾ, ਬੇਟਾ ਐਦਾਂ ਨਹੀਂ ਹੋ ਸਕਦਾ। ਸੋ ਮੈਂ ਇੱਕ ਦੱਸਾਂ, Canada ਨੇ ਇੱਥੇ ਜਿਹੜੀ ਕਿ visitor Visa 'ਤੇ, ਸਟੂਡੈਂਟ Visa 'ਚ ਤਾਂ ਕੋਈ ਸਖਤੀ ਨਹੀਂ ਹੈ, ਨਜ਼ਾਰੇਦਾਰ ਚੱਲ ਰਿਹਾ। ਹਾਂ, ਪਰ visitor Visa 'ਚ ਜਿਹੜੀ ਕੀ ਆ ਥੋੜ੍ਹੀ ਜਿਹੀ ਚੂੜੀ ਜ਼ਰੂਰ ਟਾਈਟ ਕੀਤੀ ਹੈ, ਸਖਤੀ ਕੀਤੀ ਹੈ, ਇਨਕੁਆਰੀ ਦੇ ਤੌਰ ਤੇ ਲਾ ਲਓ, ਆ ਡਿਲੇ ਪ੍ਰੋਸੈਸਿੰਗ ਟਾਈਮ ਤੇ ਲਾ ਲਓ, ਜਾਂ ਉਹ ਬੰਦਿਆਂ ਦੇ ਪੇਸ਼ੈਂਸ ਜਾਂ ਬੰਦਿਆਂ ਦੇ ਮਤਲਬ ਕਿ ਉਹ ਚੈੱਕ ਕਰ ਰਹੇ ਆ ਕਿ ਹਾਂ ਇਹ ਪ੍ਰੋਫਾਈਲ ਕਿੰਨੀ ਜੈਨੂਅਨ ਆ। ਸੋ ਇੱਕ ਹੋਰ ਐਡਵਾਈਸ ਦੇ ਦੇਵਾਂ, ਜਿੰਨਾ ਬੰਦਿਆਂ ਦੇ ਜੈਨੂਅਨ ਸੀਗੇ, ਬੱਚਿਆਂ ਨੂੰ ਮਿਲਣ ਜਾਣਾ ਸੀ, ਵਿਆਹਾਂ ਤੇ ਜਾਣਾ ਸੀ ਰਿਸ਼ਤੇਦਾਰਾਂ ਦੇ, ਜਾਂ ਕੋਈ ਇਵੈਂਟ ਤੇ ਜਾਣਾ ਸੀ, ਉਹਨਾਂ ਨੂੰ ਲੱਗ ਰਿਹਾ ਯਾਰ ਉਹ ਤਾਂ ਲੰਘ ਹੀ ਗਿਆ, ਤਿੰਨ ਮਹੀਨੇ ਫਾਈਲ ਐਮਬੈਸੀ, ਹੁਣ ਕੀ ਕਰੇ, ਰਿਫਿਊਜ਼ਲ ਨਾ ਦੇ ਦੇ। ਉਹ ਇੱਕ ਵੈਬ ਫਾਰਮ ਰੇਜ਼ ਕਰ ਦੇਣ, ਚਾਹੇ ਮੈਂ ਕਹਿੰਦਾ ਹੋਟਲ ਬੁਕਿੰਗ ਵਾਲੇ ਵੀ ਆ, ਉਹ ਇੱਕ ਵੈਬ ਫਾਰਮ ਰੇਜ਼ ਕਰ ਦੇਣ, ਦੱਸ ਦੇਣ ਕਿ ਹਾਂ ਵੀ ਤੁਹਾਡਾ ਚਾਹੇ ਇਵੈਂਟ ਨਿਕਲ ਚੁੱਕਾ ਹੋਇਆ, ਬਟ ਹਾਂ ਬਟ ਉਹ ਤੁਹਾਡੀ ਜਿਹੜੀਆਂ ਇੰਟੈਂਸ਼ਨ ਜੈਨੂਅਨ ਆ, ਪਰ ਫਿਰ ਵੀ ਤੁਸੀਂ ਉਹ ਇਵੈਂਟ ਲਗਾ ਲਓ, ਜੋ ਮਤਲਬ ਕੇਸ ਟੂ ਕੇਸ ਵੇਰੀ ਕਰਕੇ ਦੱਸਣਾ। ਚਾਹੇ ਮੈਂ ਕਹਿੰਦਾ ਐਗਜ਼ਾਮਪਲ ਆ, ਵਿਆਹ ਲੰਘ ਗਿਆ, ਹਾਂ ਵਿਆਹ ਲੰਘ ਗਿਆ, ਪਰ ਅਸੀਂ ਆਪਣੀ ਫੈਮਿਲੀ ਨੂੰ ਮਿਲਣਾ ਚਾਹੁੰਦੇ ਆ, ਅਸੀਂ ਬਲੈਸਿੰਗਸ ਉਹਨਾਂ ਦੇ ਨਾਲ ਉਹਨਾਂ ਨੂੰ ਦੇਣੀਆਂ ਚਾਹੁੰਦੇ ਆ, ਉਹਨਾਂ ਨਾਲ ਕੁਆਲਿਟੀ ਟਾਈਮ ਸਪੈਂਡ ਕਰਨਾ ਚਾਹੁੰਦੇ ਆ। ਸੋ ਤੁਹਾਨੂੰ ਤੁਹਾਡਾ ਜਿਹੜਾ ਜਾਣ ਦਾ ਰੀਜ਼ਨ ਆ ਦੁਬਾਰਾ ਰੀਡਿਫਾਈਨ ਜ਼ਰੂਰ ਕਰਨਾ ਚਾਹੀਦਾ। Visitor Visa ਵਾਲਿਆਂ ਨੂੰ ਕਹੂੰਗਾ ਜਿਨ੍ਹਾਂ ਦੀਆਂ ਫਾਈਲਾਂ ਮਤਲਬ ਇਹਦੇ ਰਿਜ਼ਲਟ ਨਹੀਂ ਆਏ, ਇਹ ਮੇਰਾ ਇੱਕ ਪਰਸਨਲ ਸੁਜੈਸ਼ਨ ਆ, ਤੇ ਮੈਨੂੰ ਲੱਗਦਾ ਕਿ ਇਹਦਾ ਤੁਹਾਨੂੰ ਫਾਇਦਾ ਹੋਊਗਾ, ਨੁਕਸਾਨ ਕੋਈ ਨਹੀਂ ਹੋਊਗਾ। ਸੋ visitor Visa ਵਾਲੇ ਨੂੰ ਥੋੜ੍ਹਾ ਜਿਹਾ ਇਸ ਵੇਲੇ ਪੇਸ਼ੈਂਸ ਜ਼ਰੂਰ ਰੱਖਣਾ ਚਾਹੀਦਾ। ਨਵੇਂ ਜੇ ਫਾਈਲ ਲਾਉਣਾ ਚਾਹੁੰਦੇ ਆ, ਬੜਾ ਥੋੜ੍ਹਾ ਸਮਝ ਸੋਚ ਸਮਝ ਕੇ ਲਾ ਲੈਣ। ਫਾਈਲ ਤਾਂ ਲਾਉਣੀ ਚਾਹੀਦੀ ਹੈ ਮੈਨੂੰ ਲੱਗਦਾ, ਕਿਉਂਕਿ ਅੱਜ ਤਿੰਨ ਮਹੀਨੇ ਦਾ ਸਮਾਂ ਆ ਰਿਹਾ, ਪਰ ਜਦੋਂ ਰਿਜ਼ਲਟ ਇਹਨਾਂ ਨੇ ਸਮਾਂ ਦੇਣਾ ਸ਼ੁਰੂ ਕੀਤਾ ਨਾ, ਮੇਰੇ ਵਰਗੇ ਨੂੰ ਪੁੱਛ ਕੇ ਨਹੀਂ ਨਾਲ ਦੀ ਨਾਲ ਘਟਾ ਦੇਣਾ। ਸੋ ਜੋ ਵੀ ਹੈਗਾ ਵਾ, ਮੈਂ ਤਾਂ ਕਹੂੰਗਾ visitor Visa ਵਾਲੇ ਆਪਣੀਆਂ ਫਾਈਲਾਂ ਲਾਓ, ਡੈਫੀਨੇਟਲੀ ਲਾਉਣੀਆਂ ਚਾਹੁੰਦਾ, ਪਰ ਐਡਵਾਂਸ ਚਲਾ ਦਿਓ ਜੇ ਐਮਬੈਸੀ ਨੇ ਆਪਣਾ ਟਾਈਮ ਵਧਾਤਾ। ਸੋ ਉਮੀਦ visa ਦੀ ਹਮੇਸ਼ਾ ਰਹੂਗੀ ਜੇ ਤੁਹਾਡੀ ਫਾਈਲ ਦੇ ਵਿੱਚ ਜੈਨੂਅਨ ਤੇ ਸਹੀ ਤਰ੍ਹਾਂ ਦੀ ਜਸਟੀਫਿਕੇਸ਼ਨ ਲੱਗੀ ਹੋਈ ਹੈ।
ਬਿਲਕੁਲ ਜੀ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਥ ਜੀ ਨੇ। ਸੋ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਤੁਸੀਂ ਜ਼ਰੂਰ ਸੰਪਰਕ ਕਰੋ। Thank you so much.